ਅਰਮੀਨੀਆ ਤੋਂ ਇਹਨੀ ਕਿਤੇ ਏਜੰਟ ਜਿਹੜਾ ਸੀਗਾ ਆਪਣੇ ਆਪ ਹੀ ਫੇਸਬੁੱਕ ਤੋਂ ਲੱਭ ਲਿਆ ਤੇ ਉੱਥੋਂ ਇਹਨੀ ਸੈਟਿੰਗ ਕਰ ਲਈ ਉਹਦੇ ਨਾਲ ਇਟਲੀ ਜਾਣ ਵਾਸਤੇ। ਜਦੋਂ ਆਪਣੇ ਬੰਦੇ ਨੀ ਰਸ਼ੀਆ ਅੰਡਰ ਕਰ ਲਿਆ, ਇਹਨੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਦੋ ਜਿਹੜੇ ਪੰਜਾਂ ਬੰਦਿਆਂ ਨਾਲ, ਵਿੱਚੇ ਮੇਰਾ ਬ੍ਰਦਰ ਸੀਗਾ, ਤੇ ਕਿਸੇ ਤਰ੍ਹਾਂ ਚਾਰ ਬੰਦੇ ਉੱਥੋਂ ਨਿਕਲ ਕੇ ਵਾਪਸ ਆ ਗਏ ਤੇ ਪਰ ਮੇਰਾ ਜਿਹੜਾ ਬ੍ਰਦਰ ਸੀਗਾ ਉਹ ਉੱਥੇ ਫਸ ਗਿਆ। ਉਹਦੀ ਮੈਨੂੰ ਜਿਹੜੀ ਕਾਲ ਹੈ 3 ਮਾਰਚ ਨੂੰ ਜਿਹੜੀ ਆਈ ਹੈ 2024 ਦੇ ਵਿੱਚ, ਉਹ ਲਾਸਟ ਕਾਲ ਹੈ ਬਿਲਕੁਲ, ਜਿੱਥੇ ਉਹਨੇ ਮੈਨੂੰ ਕਿਹਾ ਵੀ ਏਜੰਟ ਨੇ ਮੈਨੂੰ ਧੱਕੇ ਦੇ ਨਾਲ ਰੂਸੀ ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ, ਮੈਨੂੰ ਇੱਥੋਂ ਕਢਵਾ ਲਓ, ਨਹੀਂ ਤਾਂ ਇਹ ਮੈਨੂੰ ਮਰਵਾ ਦੇਣਗੇ। ਸਾਡੀ ਜਿਹੜੀ ਆਸ ਉਮੀਦ ਸੀ ਵੀ ਬੱਚੇ ਸਾਡੇ ਛੇਤੀ ਤੋਂ ਛੇਤੀ ਵਾਪਸ ਮੁੜ ਆਉਣਗੇ, ਮੁੜਨਾ ਤੇ ਇੱਕ ਸਾਈਡ ਤੇ ਆ, ਪਰ ਸਾਨੂੰ ਜਿਹੜਾ ਸਾਡੇ ਆਪਣੇ ਬੱਚੇ ਦਾ ਵਾ, ਹਜੇ ਤੱਕ 3 ਮਾਰਚ ਤੋਂ ਬਾਅਦ ਸਾਨੂੰ ਕੋਈ ਲੋਕੇਸ਼ਨ ਨਹੀਂ ਹੈਗੀ, ਕੋਈ ਕਾਲ ਨਹੀਂ ਹੈਗੀ, ਕੋਈ ਕੰਟੈਕਟ ਤੱਕ ਨਹੀਂ ਹੈਗਾ। ਜਿਹੜੇ ਉਹਦੇ ਆਪਣੇ ਨੰਬਰ ਸੀਗੇ ਜਿਸ ਤੇ ਉਹਦੀ ਫੋਟੋ ਲੱਗੀ ਹੋਈ ਸੀ ਆਰਮੀ ਵਾਲੀ, ਉਹ ਵੀ ਬਿਲਕੁਲ ਬਲੈਂਕ ਹੋ ਚੁੱਕੀ ਹੈ। ਇਹਨੀ ਗੱਲ ਕੀਤੀ ਸੀ ਬਾਏ ਏਅਰ ਦੀ, ਪਰ ਇਹਨੀ ਜਦੋਂ ਰਸ਼ੀਆ ਇਹਨਾਂ ਨੇ ਕਿਹਾ ਸੀਗਾ 2 ਦਿਨ ਦੀ ਸਟੇ ਕਰਾਵਾਂਗੇ, ਸਾਨੂੰ ਇਹ ਨਹੀਂ ਸੀ ਪਤਾ ਵੀ ਇਹਨੀ ਰਸ਼ੀਆ ਸਟੇ ਕਿਉਂ ਕਰਾਉਣੀ ਹੈ। ਸਾਡੇ ਖਿਆਲ ਵਿੱਚ ਸਾਨੂੰ ਉਸ ਟਾਈਮ, ਹੁਣ ਤਾਂ ਭੱਜ ਦੌੜ ਕੇ ਥੋੜਾ ਬਾਹਲਾ ਪਤਾ ਲੱਗ ਗਿਆ, ਪਰ ਉਸ ਟਾਈਮ ਕੁਝ ਪਤਾ ਨਹੀਂ ਸੀਗਾ ਵੀ ਨਹੀਂ ਅੱਗੇ ਜਾ ਕੇ ਕਰਨਾ ਕੀ ਹੈ। ਇਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ, ਉੱਥੋਂ ਬੰਦੇ ਚੱਕ ਕੇ ਰਸ਼ੀਆ ਰੱਖਾਂਗੇ, ਰਸ਼ੀਆ ਦੇ ਵਿੱਚ ਜਿਹੜੇ ਬੰਦੇ ਉੱਥੇ ਫੜ ਕੇ ਇਹ ਲੈ ਕੇ ਜਾਂ ਆਪਣੇ ਉੱਥੋਂ ਜੋ ਵੀ ਟਰੈਵਲ ਕਰਾ ਕੇ ਇਹ ਲੈ ਕੇ ਜਾਂਦੇ ਆ, ਮੇਰੇ ਹਿਸਾਬ ਨਾਲ ਇਹ ਉੱਥੇ ਬੰਦੇ ਜਿਹੜੇ ਆ ਰਸ਼ੀਆ ਆਰਮੀ ਨੂੰ ਵੇਚਦੇ ਆ, ਇਹ ਮਾਨਵ ਤਸਕਰੀ ਦਾ ਕੰਮ ਕਰਦੇ ਆ।
ਕੋਈ ਰਿਪਲਾਈ ਆ ਰਿਹਾ ਹੈਗਾ ਹੈ ਰਸ਼ੀਅਨ ਗਵਰਨਮੈਂਟ ਵੱਲੋਂ ਜਾਂ ਫਿਰ ਤੁਸੀਂ ਇੰਡੀਅਨ ਗਵਰਨਮੈਂਟ ਨੂੰ, ਇੰਡੀਅਨ ਐਮਬੈਸੀ ਨੂੰ, ਰਸ਼ੀਅਨ ਐਮਬੈਸੀ ਨੂੰ ਜਿਹੜੀਆਂ ਮੇਲਾਂ ਪਾਈਆਂ ਜਾਂ ਫਿਰ ਸੀਐਮਓ ਪੰਜਾਬ ਨੂੰ ਜਿਹੜੀਆਂ ਮੇਲਾਂ ਪਾਈਆਂ, ਕੋਈ ਜਵਾਬ ਆ ਰਿਹਾ ਤੁਹਾਨੂੰ?
ਸੀਐਮ ਸਾਹਿਬ ਵੱਲੋਂ ਤਾਂ ਕੋਈ ਰਿਸਪੌਂਸ ਨਹੀਂ ਆਇਆ।
ਵਿਦੇਸ਼ ਜਾਣ ਦੇ ਲਈ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਕਾਫੀ ਚਾਅ ਹੈ, ਜਿਸ ਨੂੰ ਦੇਖ ਕੇ ਟਰੈਵਲ ਏਜੰਟਾਂ ਵੱਲੋਂ ਜਲੰਧਰ ਅਤੇ ਹੋਰ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਟਰੈਵਲ ਏਜੰਸੀਆਂ ਕਾਫੀ ਖੋਲ੍ਹੀ ਗਈਆਂ ਨੇ। ਜਲੰਧਰ ਟਰੈਵਲ ਏਜੰਸੀ ਦਾ ਗੜ੍ਹ ਹੈ, ਜਿਸ ਜਗ੍ਹਾ ਤੋਂ ਲਗਾਤਾਰ ਟਰੈਵਲ ਏਜੰਸੀ ਵੱਲੋਂ ਜਿਹੜਾ ਹੈ ਉਹ ਕਈ ਲੋਕਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈ। ਪਰ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਰੋਜ਼ ਇੱਕ ਅਜਿਹਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ, ਜਿੱਥੇ ਕਿਸੇ ਨਾ ਕਿਸੇ ਪਰਿਵਾਰ ਦੇ ਨਾਲ ਟਰੈਵਲ ਏਜੰਟ ਵੱਲੋਂ ਧੋਖਾਧੜੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਪਰ ਅੱਜ ਤੁਹਾਨੂੰ ਟਰੈਵਲ ਏਜੰਟ ਵੱਲੋਂ ਕੀਤਾ ਗਿਆ ਅਜਿਹਾ ਕਾਰਾ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਟਰੈਵਲ ਏਜੰਟ ਵੱਲੋਂ ਵੀਜ਼ਾ ਲਗਵਾਇਆ ਕਿੱਥੇ ਹੋਰ ਦਾ ਗਿਆ ਸੀਗਾ, ਪਰ ਉਸ ਵਿਅਕਤੀ ਨੂੰ ਭੇਜ ਕਿੱਥੇ ਹੋਰ ਦਿੱਤਾ ਅਤੇ ਭੇਜਿਆ ਵੀ ਉਸ ਥਾਂ ਦੇ ਉੱਤੇ ਜਿੱਥੇ ਉਸ ਵਿਅਕਤੀ ਦਾ ਮੁੜ ਕੇ ਆਉਣਾ ਸੰਭਵ ਨਹੀਂ। ਵਿਅਕਤੀ ਲਗਾਤਾਰ ਆਪਣੇ ਭਰਾ ਦੀ ਭਾਲ ਕਰ ਰਿਹਾ ਹੈ, ਕਿਉਂਕਿ ਭਰਾ ਉਸ ਜਗ੍ਹਾ ਦੇ ਉੱਤੇ ਫਸਿਆ ਹੋਇਆ ਹੈ ਜਿਸ ਜਗ੍ਹਾ ਤੋਂ ਕੱਢਣਾ ਸਿੱਧਾ ਸੈਂਟਰ ਸਰਕਾਰ ਦਾ ਕੰਮ ਹੈ। ਕੀ ਕੁਝ ਮਾਮਲਾ ਹੈ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਉਹਨਾਂ ਦੇ ਬ੍ਰਦਰ ਹੁਰੀ ਨਾਲ ਨੇ।
ਜਿਸ ਨੂੰ ਜਿਹੜਾ ਹੈਗਾ ਹੈ ਉਹ ਰਸ਼ੀਆ ਦੇ ਵਿੱਚ ਫਸਾ ਦਿੱਤਾ ਗਿਆ ਹੈ, ਰਸ਼ੀਆ ਆਰਮੀ ਦੇ ਵਿੱਚ ਫਸਾਇਆ ਗਿਆ ਹੈਗਾ ਹੈ। ਵੀ ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ, ਤੁਹਾਡੇ ਬ੍ਰਦਰ ਦਾ ਕੀ ਨਾਮ ਹੈ ਜਿਸ ਨੂੰ ਜਿਹੜਾ ਹੈ ਰਸ਼ੀਆ ਆਰਮੀ ਦੇ ਵਿੱਚ ਫਸਾਇਆ ਗਿਆ?
ਮੇਰਾ ਨਾਮ ਜਗਦੀਪ ਕੁਮਾਰ, ਮੈਂ ਗੁਰਾਇਆ ਤੋਂ, ਮੇਰਾ ਬ੍ਰਦਰ ਮਨਦੀਪ ਕੁਮਾਰ ਹੈ। ਤੇ ਇਹ ਅਰਮੀਨੀਆ ਸੀਗੇ ਤੇ ਅਰਮੀਨੀਆ ਤੋਂ ਇਹਨੀ ਕਿਤੇ ਏਜੰਟ ਜਿਹੜਾ ਸੀਗਾ ਆਪਣੇ ਆਪ ਹੀ ਫੇਸਬੁੱਕ ਤੋਂ ਲੱਭ ਲਿਆ ਤੇ ਉੱਥੋਂ ਇਹਨੀ ਸੈਟਿੰਗ ਕਰ ਲਈ ਉਹਦੇ ਨਾਲ ਇਟਲੀ ਜਾਣ ਵਾਸਤੇ। ਏਜੰਟ ਨੇ ਵੀ ਇਹਨਾਂ ਨੂੰ ਯਕੀਨ ਦਵਾ ਦਿੱਤਾ ਵੀ ਆਪਾਂ ਤੁਹਾਡੇ ਕੋਲ ਪਹਿਲਾ ਪੈਸਾ ਕੋਈ ਨਹੀਂ ਲੈਣਾ ਹੈਗਾ ਤੇ ਆਪਾਂ ਤੁਹਾਨੂੰ ਜਿਹੜਾ ਇਟਲੀ ਵਾੜ ਦੇਣਾ ਆ ਬਾਏ ਏਅਰ। ਇਹਨੀ ਗੱਲ ਸਾਰੀ ਜਦੋਂ ਫਾਈਨਲ ਕਰਕੇ ਉੱਥੋਂ ਤੁਰ ਪਏ ਰਸ਼ੀਆ, ਉੱਥੇ 2 ਦਿਨ ਦੀ ਇਹਨੀ ਸਟੇ ਕੀਤੀ। ਉਹ 2 ਦਿਨ ਦੀ ਸਟੇ ਸਾਨੂੰ ਅੱਜ ਇੰਨੀ ਕੁ ਭਾਰੀ ਪੈ ਚੁੱਕੀ ਹੈ ਵੀ ਅਸੀਂ ਦੱਸ ਨਹੀਂ ਸਕਦੇ ਆਪਣਾ, ਅਸੀਂ ਕਿੱਥੇ ਕਿੱਥੇ 2 ਦਿਨ ਦੇ ਪਿੱਛੇ ਕਿੱਥੇ ਕਿੱਥੇ ਭੱਜ ਚੁੱਕੇ ਆ। ਉਹ 2 ਦਿਨ ਇਹਨੀ ਜਦੋਂ ਆਪਣੇ ਬੰਦੇ ਨਹੀਂ ਰਸ਼ੀਆ ਅੰਡਰ ਕਰ ਲਿਆ, ਇਹਨੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਦੋ ਜਿਹੜੇ ਪੰਜਾਂ ਬੰਦਿਆਂ ਨਾਲ, ਵਿੱਚੇ ਮੇਰਾ ਬ੍ਰਦਰ ਸੀਗਾ। ਤੇ ਕਿਸੇ ਤਰ੍ਹਾਂ ਚਾਰ ਬੰਦੇ ਉੱਥੋਂ ਨਿਕਲ ਕੇ ਵਾਪਸ ਆ ਗਏ ਤੇ ਪਰ ਮੇਰਾ ਜਿਹੜਾ ਬ੍ਰਦਰ ਸੀਗਾ ਉਹ ਉੱਥੇ ਫਸ ਗਿਆ ਤੇ ਇਹਨੀ ਚੱਕ ਕੇ ਉਹਨੂੰ ਰਸ਼ੀਆ ਆਰਮੀ ਦੇ ਵਿੱਚ ਦੇ ਦਿੱਤਾ। ਜਦੋਂ ਰਸ਼ੀਆ ਆਰਮੀ ਦੇ ਵਿੱਚ ਦੇ ਦਿੱਤਾ ਤੇ ਉਹਦੀ ਮੈਨੂੰ ਜਿਹੜੀ ਕਾਲ ਹੈ 3 ਮਾਰਚ ਨੂੰ ਜਿਹੜੀ ਆਈ ਹੈ 2024 ਦੇ ਵਿੱਚ, ਉਹ ਲਾਸਟ ਕਾਲ ਹੈ ਬਿਲਕੁਲ, ਜਿੱਥੇ ਉਹਨੇ ਮੈਨੂੰ ਕਿਹਾ ਵੀ ਏਜੰਟ ਨੇ ਮੈਨੂੰ ਧੱਕੇ ਦੇ ਨਾਲ ਰੂਸੀ ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ, ਮੈਨੂੰ ਇੱਥੋਂ ਕਢਵਾ ਲਓ, ਨਹੀਂ ਤਾਂ ਇਹ ਮੈਨੂੰ ਮਰਵਾ ਦੇਣਗੇ। ਉਸ ਤੋਂ ਬਾਅਦ ਅਸੀਂ ਭੱਜਣਾ, ਦਰ ਦਰ ਭੱਜਣਾ ਸ਼ੁਰੂ ਕੀਤਾ ਵੀ ਸਾਡਾ ਜਿਹੜਾ ਬੱਚਾ ਰੂਸੀ ਆਰਮੀ ਦੇ ਵਿੱਚ ਫਸ ਚੁੱਕਾ ਆ, ਕਿਉਂਕਿ ਸਾਨੂੰ ਵੀ ਯਕੀਨ ਨਹੀਂ ਸੀ ਹੋ ਰਿਹਾ ਆਪਣੇ ਆਪ ਨੂੰ। ਪਰ ਜਦੋਂ ਅਸੀਂ ਭੱਜ ਭੱਜ ਕੇ ਥੱਕ ਗਏ ਤੇ ਮਹੀਨਾ ਕੁ ਸਾਨੂੰ ਹੋ ਗਿਆ ਸੀ ਭੱਜਦਿਆਂ ਨੂੰ, ਪਰ ਸਾਨੂੰ ਕੋਈ ਬਾਂਹ ਨਹੀਂ ਸੀ ਫੜਾ ਰਿਹਾ ਵੀ ਇਸ ਮਸਲੇ ਦਾ ਹੱਲ ਕੀ ਕੀਤਾ ਜਾਵੇ। ਅਸੀਂ ਸੈਂਟਰ ਗੌਰਮੈਂਟ ਨੂੰ ਵੀ ਚਿੱਠੀਆਂ ਪਾਈਆਂ ਵੀ ਉਸ ਮਹੀਨੇ ਦੇ ਵਿੱਚ ਵਿੱਚ, ਆਪਣੇ ਪ੍ਰਧਾਨ ਮੰਤਰੀ, ਆਪਣੇ ਸੀਐਮ ਸਾਹਿਬ ਨੂੰ ਵੀ ਪਾਈਆਂ, ਪਰ ਸਾਡੇ ਕਿਸੇ ਵੱਲੋਂ ਕੋਈ ਜਵਾਬ ਨਹੀਂ ਆਇਆ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਸੰਤ ਸੀਚੇਵਾਲ ਜੀ ਇਸ ਕੇਸ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਹੈਂਡਲ ਕਰ ਲੈਣਗੇ। ਅਸੀਂ ਉਹਨਾਂ ਕੋਲ ਗਏ, ਉਹਨੇ ਸਾਡਾ ਬਹੁਤ ਮਾਣ ਸਤਿਕਾਰ ਕੀਤਾ। ਮੈਂ ਜ਼ਿੰਦਗੀ ਦੇ ਵਿੱਚ ਉਹਨਾਂ ਵਰਗਾ ਇਨਸਾਨ ਜਾਂ ਕਹਿ ਦਈਏ ਇਨਸਾਨ ਚੰਗੀ ਤਰ੍ਹਾਂ ਮੈਂ ਜਦੋਂ ਉਹਨੇ ਸਾਡਾ ਜਿਹੜਾ ਸਾਡਾ ਮਸਲਾ ਸੀਗਾ ਉਹਨੂੰ ਚੰਗੀ ਤਰ੍ਹਾਂ ਉਹਨੇ ਟਰੀਟ ਕੀਤਾ ਤੇ ਰਸ਼ੀਅਨ ਆਰਮੀ ਨੂੰ ਮੇਲਾਂ ਪਾਈਆਂ, ਸੈਂਟਰ ਗੌਰਮੈਂਟ ਨੂੰ ਵੀ ਉਹਨੇ ਆਪਣੇ ਵੱਲੋਂ ਲੈਟਰ ਲਿਖ ਕੇ ਭੇਜੀ, ਜਿਨ੍ਹਾਂ ਦਾ ਜਵਾਬ ਉਹਨਾਂ ਨੂੰ ਹਫ਼ਤੇ ਵਿੱਚ ਹੀ ਆ ਗਿਆ ਵੀ ਅਸੀਂ ਇਸ ਬੱਚੇ ਦੀ ਜਿਹੜੀ ਭਾਲ ਆ ਉਹ ਛੇਤੀ ਤੋਂ ਛੇਤੀ ਕਰਕੇ ਤੁਹਾਨੂੰ ਸੂਚਿਤ ਕਰਾਂਗੇ। ਪਰ ਜਿਹੜੀ ਉਹ ਆਸ ਸੀਗੀ ਵੀ ਸਾਨੂੰ ਸ਼ਾਇਦ 2 ਮਹੀਨਿਆਂ ਜਾਂ 2 ਮਹੀਨਿਆਂ ਦੇ ਵਿੱਚ ਜਿਹੜਾ ਸਾਡਾ ਬੱਚਾ ਆ ਉੱਥੋਂ ਨਿਕਲ ਜਾਵੇਗਾ, ਕਿਉਂਕਿ ਸਾਨੂੰ ਅਪ੍ਰੈਲ ਚੱਲ ਗਿਆ ਸੀਗਾ, ਅਸੀਂ ਮਈ ਵਿੱਚ ਆ ਗਏ ਸੀਗੇ, ਸਾਨੂੰ 2 ਮਹੀਨੇ ਆਲਰੇਡੀ ਹੋ ਚੁੱਕੇ ਸੀਗੇ ਭੱਜਦਿਆਂ ਨੂੰ। ਪਰ ਸਾਨੂੰ ਹਜੇ ਵੀ ਜਿਹੜੀ ਸਾਡੀ ਆਸ ਸੀਗੀ ਉਹ ਢਿੱਲੀ ਪੈਂਦੀ ਨਜ਼ਰ ਆਈ। ਅਸੀਂ ਫਿਰ ਦੁਬਾਰਾ ਬਾਬਾ ਜੀ ਕੋਲ ਗਏ।
ਉਹਨੇ ਫਿਰ ਦੁਬਾਰਾ ਕਿਹਾ ਵੀ ਅਸੀਂ ਆਪ ਜਾਵਾਂਗੇ ਸੈਂਟਰ ਗੌਰਮੈਂਟ ਜੈ ਸ਼ੰਕਰ ਜੀ ਕੋ ਤੇ ਨਰਿੰਦਰ ਮੋਦੀ ਜੀ ਨੂੰ ਜਾ ਕੇ ਮਿਲਾਂਗੇ। ਤੇ ਉਹ ਗਏ ਵੀ, ਤੇ ਜਿੱਦਾਂ ਉਹਨੇ ਕਿਹਾ ਸੀ ਉਹਨੇ ਉੱਦਾਂ ਹੀ ਕੀਤਾ। ਉਹਨਾਂ ਦੇ ਸਦਕਾ ਜਿਹੜਾ ਆ, ਕੀ ਨਾਮ, ਆਪਣੇ ਜੈ ਸ਼ੰਕਰ ਜੀ, ਆਪਣੇ ਜਿਹੜੇ ਅਫੇਅਰ ਮਿਨਿਸਟਰ ਨੇ, ਉਹ ਰਸ਼ੀਆ ਵਿੱਚ ਗਏ ਤੇ ਉਹਨਾਂ ਨੇ ਗੱਲਬਾਤ ਕੀਤੀ ਆਪਣੇ ਬੱਚਿਆਂ ਬਾਰੇ। ਉਹਨਾਂ ਦੇ ਮਗਰ ਆਪਣੇ ਪੀਐਮ ਮੋਦੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਗਏ ਆਪਣੇ, ਪਰ ਉਹਨਾਂ ਨੂੰ ਗਿਆਂ ਨੂੰ ਵੀ ਸਾਨੂੰ 2 ਕੁ ਮਹੀਨੇ ਹੋ ਗਏ। ਉਹ ਜਿਹੜੀ ਸਾਡੀ ਆਸ ਸੀਗੀ ਵੀ ਹੁਣ ਨਰਿੰਦਰ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ ਜੀ ਆਪ ਰਸ਼ੀਆ ਵਿੱਚ ਗਏ ਆ, ਵੀ ਜਿੰਨੇ ਕੁ ਉੱਥੇ ਬੱਚੇ ਫਸੇ ਹੋਏ ਬੱਚੇ ਆ, ਉਹ ਜਲਦੀ ਤੋਂ ਜਲਦੀ ਬਾਹਰ ਨਿਕਲ ਜਾਣਗੇ। ਖਬਰਾਂ ਵਿੱਚ ਵੀ ਸਾਨੂੰ ਇਹੀ ਸੁਣਨ ਨੂੰ ਮਿਲਦਾ ਸੀਗਾ। ਪਰ ਉਹਨਾਂ ਨੂੰ ਗਿਆਂ ਨੂੰ ਵੀ 2 ਮਹੀਨੇ ਹੋ ਗਏ। ਉਹ ਜਿਹੜੀ ਆਸ ਆ ਸਾਡੀ ਥੋੜ੍ਹੀ ਜਿਹੀ, ਉਹ ਟੁੱਟਦੀ ਸਾਨੂੰ ਨਜ਼ਰ ਆ ਰਹੀ ਹੈ ਕਿਤੇ ਨਾ ਕਿਤੇ। ਸਾਡੀ ਜਿਹੜੀ ਆਸ ਉਮੀਦ ਸੀ ਵੀ ਬੱਚੇ ਸਾਡੇ ਛੇਤੀ ਤੋਂ ਛੇਤੀ ਵਾਪਸ ਮੁੜ ਆਉਣਗੇ, ਮੁੜਨਾ ਤੇ ਇੱਕ ਸਾਈਡ ਤੇ ਆ, ਪਰ ਸਾਨੂੰ ਜਿਹੜਾ ਸਾਡੇ ਆਪਣੇ ਬੱਚੇ ਦਾ ਵਾ, ਹਜੇ ਤੱਕ 3 ਮਾਰਚ ਤੋਂ ਬਾਅਦ ਸਾਨੂੰ ਕੋਈ ਲੋਕੇਸ਼ਨ ਨਹੀਂ ਹੈਗੀ, ਕੋਈ ਕਾਲ ਨਹੀਂ ਹੈਗੀ, ਕੋਈ ਕੰਟੈਕਟ ਤੱਕ ਨਹੀਂ ਹੈਗਾ। ਜਿਹੜੇ ਉਹਦੇ ਆਪਣੇ ਨੰਬਰ ਸੀਗੇ, ਜਿਸ ਤੇ ਉਹਦੀ ਫੋਟੋ ਲੱਗੀ ਹੋਈ ਸੀ ਆਰਮੀ ਵਾਲੀ, ਉਹ ਵੀ ਬਿਲਕੁਲ ਬਲੈਂਕ ਹੋ ਚੁੱਕੀ ਹੈ। ਜਿਹੜਾ ਉਹਦਾ ਰਸ਼ੀਅਨ ਨੰਬਰ ਸੀਗਾ, ਉਹਨੂੰ ਦਿੱਤਾ ਗਿਆ ਉੱਧਰ, ਉਹ ਵੀ ਇਸ ਟਾਈਮ ਬੰਦ ਪਿਆ। ਕੋਈ ਉਹਦੇ ਨਾਲ ਸੰਪਰਕ ਨਹੀਂ ਹੈਗਾ 3 ਮਾਰਚ ਤੋਂ ਬਾਅਦ।
ਕਿਸੇ ਵੀ ਤਰੀਕੇ ਨਾਲ?
ਕੋਈ ਤਰੀਕਾ, ਕੋਈ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੈਗਾ ਸਾਡਾ।
ਅੱਛਾ, ਤੁਸੀਂ ਜਿਹੜੇ ਬ੍ਰਦਰ ਦਾ ਤੁਹਾਡਾ ਵੀਜ਼ਾ ਲਵਾਇਆ ਇਸ ਇੰਡੀਆ ਤੋਂ, ਉਹਦਾ ਨਾਮ ਕੀ ਹੈਗਾ? ਕਿਹੜੀ ਟਰੈਵਲ ਏਜੰਸੀ ਹੈਗੀ ਹੈ? ਉਹਦੇ ਨਾਲ ਕੀ ਕਰਾਰ ਕੀ ਹੋਇਆ ਸੀਗਾ? ਕਿਹੜੀ ਕੰਟਰੀ ਭੇਜਣਾ ਵਾ ਤੇ ਉਸ ਤੋਂ ਬਾਅਦ ਉਸਨੇ ਕਿਹੜੀ ਕੰਟਰੀ, ਜਿਵੇਂ ਤੁਸੀਂ ਦੱਸ ਰਹੇ ਹੋ ਰਸ਼ੀਆ ਆਰਮੀ ਦੇ ਵਿੱਚ ਭੇਜ ਦਿੱਤਾ, ਇਹ ਸ਼ੁਰੂਆਤ ਤੋਂ ਦੱਸੋ।
ਇਹਨਾਂ ਨੇ ਗੱਲ ਜਿਹੜੀ ਸੀ ਉਹ ਇਟਲੀ ਵਾਸਤੇ ਕੀਤੀ ਸੀਗੀ। ਜਾਣਾ ਇਹਨੇ ਇਟਲੀ ਸੀਗਾ, ਪਰ ਇਹ ਜਿਹੜਾ ਬੰਦਾ ਆ ਸੰਦੀਪ ਹੰਸ ਜਿਹਦਾ ਨਾਮ ਹੈ, ਬੇਗੋਵਾਲ, ਬੁੱਲੇਵਾਲ ਬੇਗੋਵਾਲ ਦਾ ਰਹਿਣ ਵਾਲਾ, ਕਪੂਰਥਲਾ ਜ਼ਿਲ੍ਹਾ ਪੈਂਦਾ ਇਹਨਾਂ ਨੂੰ। ਤੇ ਇਹ ਟੋਟਲੀ ਗਿਣਤੀ ਦੇ 5-6 ਬੰਦੇ ਸੀਗੇ, ਇਹਨੀ ਨੈਟਵਰਕ ਆਪਣਾ ਬਣਾਇਆ ਹੋਇਆ ਸੀ ਅੱਗੇ ਦੀ ਅੱਗੇ। ਇਹਨੀ ਗੱਲ ਕੀਤੀ ਸੀ ਬਾਏ ਏਅਰ ਦੀ, ਪਰ ਇਹਨੀ ਜਦੋਂ ਰਸ਼ੀਆ ਇਹਨਾਂ ਨੇ ਕਿਹਾ ਸੀਗਾ 2 ਦਿਨ ਦੀ ਸਟੇ ਕਰਾਵਾਂਗੇ, ਸਾਨੂੰ ਇਹ ਨਹੀਂ ਸੀ ਪਤਾ ਵੀ ਇਹਨੀ ਰਸ਼ੀਆ ਸਟੇ ਕਿਉਂ ਕਰਾਉਣੀ ਹੈ। ਸਾਡੇ ਖਿਆਲ ਵਿੱਚ ਸਾਨੂੰ ਉਸ ਟਾਈਮ, ਹੁਣ ਤਾਂ ਭੱਜ ਦੌੜ ਕੇ ਥੋੜ੍ਹਾ ਬਾਹਲਾ ਪਤਾ ਲੱਗ ਗਿਆ, ਪਰ ਉਸ ਟਾਈਮ ਕੁਝ ਪਤਾ ਨਹੀਂ ਸੀਗਾ ਵੀ ਨਹੀਂ ਅੱਗੇ ਜਾ ਕੇ ਕਰਨਾ ਕੀ ਹੈ। ਇਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ, ਉੱਥੋਂ ਬੰਦੇ ਚੱਕ ਕੇ ਰਸ਼ੀਆ ਰੱਖਾਂਗੇ, ਰਸ਼ੀਆ ਦੇ ਵਿੱਚ ਜਿਹੜੇ ਬੰਦੇ ਉੱਥੇ ਫੜ ਕੇ ਇਹ ਲੈ ਕੇ ਜਾਂ ਆਪਣੇ ਉੱਥੋਂ ਜੋ ਵੀ ਟਰੈਵਲ ਕਰਾ ਕੇ ਇਹ ਲੈ ਕੇ ਜਾਂਦੇ ਆ, ਮੇਰੇ ਹਿਸਾਬ ਨਾਲ ਇਹ ਉੱਥੇ ਬੰਦੇ ਜਿਹੜੇ ਆ ਰਸ਼ੀਆ ਆਰਮੀ ਨੂੰ ਵੇਚਦੇ ਆ, ਇਹ ਮਾਨਵ ਤਸਕਰੀ ਦਾ ਕੰਮ ਕਰਦੇ ਆ। ਇਹ ਹੁਣ ਇੰਡੀਆ ਤੋਂ ਵੀ ਲਗਾਤਾਰ ਹੁਣ ਇਹਨਾਂ ਦਾ ਕੰਮ ਜਿਹੜਾ ਇੱਥੇ ਵੀ ਧੜੱਲੇ ਨਾਲ ਚੱਲਦਾ ਪਿਆ। ਪੰਜ ਛੇ ਬੰਦੇ ਹੈਗੇ, ਉਹਨਾਂ ਵਿੱਚੋਂ ਇੱਕ ਬੰਦਾ ਅਰੈਸਟ ਹੋਇਆ ਜਿਹਦਾ ਨਾਮ ਮੋਹਨ ਸੱਭਰਵਾਲ ਹੈ। ਉਹ ਆਪਣੇ ਆਪ ਨੂੰ ਚੜ੍ਹਦੀ ਕਲਾ ਟਾਈਮ ਟੀਵੀ ਦਾ ਸੀਈਓ ਦੱਸਦਾ ਸੀਗਾ। ਤੇ ਅਸੀਂ ਆਪਣੇ ਤੌਰ ਤੇ ਉਹਦੀ ਪੜਤਾਲ ਕੀਤੀ ਸੀਗੀ ਥੋੜ੍ਹੀ ਜਿਹੀ ਵੀ ਇਹ ਪੱਤਰਕਾਰ ਹੈ ਜਾਂ ਨਹੀਂ, ਪਰ ਇਹਦੇ ਪਿੰਡ ਵਿੱਚ ਵੀ ਅਸੀਂ ਥੋੜ੍ਹੀ ਬਾਹਲੀ ਜਾਣਕਾਰੀ ਇਕੱਠੀ ਕੀਤੀ ਹੈ। ਉਹਨੇ ਵੀ ਇਹੀ ਗੱਲ ਦੱਸੀ ਹੈ ਵੀ ਇਹ ਕੋਈ ਪੱਤਰਕਾਰ ਨਹੀਂ ਹੈਗਾ, ਸਿਰਫ ਲੋਗੋ ਲਾ ਕੇ ਘੁੰਮਦਾ ਤੇ ਲੋਕਾਂ ਨੂੰ ਬੇਵਕੂਫ ਬਣਾਉਂਦਾ। ਉਸ ਤੋਂ ਸਾਨੂੰ ਥੋੜ੍ਹਾ ਜਿਹਾ ਪੁਲਿਸ ਵਾਲਿਆਂ ਨੂੰ ਦੱਸਿਆ, ਉਹਨੇ ਕਾਰਵਾਈ ਕਰਦੇ ਹੋਏ ਇਹਨੂੰ ਰਾਉਂਡ ਅਪ ਕੀਤਾ ਸੀਗਾ ਘਰੋਂ ਹੀ। ਇਹਨੇ ਘਰੇ ਵੜਦੇ ਸਾਰ ਹੀ ਇੰਨੇ ਕੁ ਡਰਾਮੇ ਕੀਤੇ, ਮੇਰੀ ਸ਼ੂਗਰ ਵੱਧ ਗਈ ਹੈ, ਮੈਨੂੰ ਮਰ ਗਿਆ ਮੈਂ। ਪਰ ਫਿਰ ਵੀ ਮੈਂ ਪੁਲਿਸ ਦੀ ਤਾਰੀਫ ਕਰਦਾ ਵੀ ਉਹਨੇ ਇਹ ਬੰਦੇ ਨੂੰ ਛੱਡਿਆ ਨਹੀਂ ਤੇ ਇਹਦੀ ਅਰੈਸਟ ਪਾ ਕੇ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਮੈਂ ਉਮੀਦ ਕਰਦਾ ਜਿਹੜੇ ਬਾਕੀ ਚਾਰ ਪੰਜ ਬੰਦੇ ਆ, ਜਿਹੜੇ ਮੇਨ ਹਜੇ ਵੀ ਕੰਮ ਕਰਦੇ ਪਏ, ਜਿਨ੍ਹਾਂ ਤੇ FIR ਹੋ ਚੁੱਕੀ ਆ, ਉਹਦੇ ਬਾਵਜੂਦ ਵੀ ਉਹ ਧੜੱਲੇ ਨਾਲ ਕੰਮ ਕਰਦੇ ਪਏ ਆ। ਇਹ ਕਹਿ ਸਕਦੇ ਆ ਵੀ ਉਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਹੈਗਾ ਜਾਂ ਆਪਣੇ ਕਿਸੇ ਅਫਸਰ ਦਾ ਡਰ ਨਹੀਂ ਹੈਗਾ। ਅਸੀਂ ਲਗਾਤਾਰ ਅਫਸਰਾਂ ਦੀਆਂ ਮਿੰਨਤਾਂ ਵਗੈਰਾ ਕਰਦੇ ਆ ਜਾਂ ਉਹਨਾਂ ਕੋਲ ਬਾਰ-ਬਾਰ ਜਾਂਦੇ, ਸਾਡੀ ਗੱਲ ਲਗਾਤਾਰ ਸੁਣੀ ਵੀ ਜਾ ਰਹੀ ਹੈ, ਇਹ ਨਹੀਂ ਗੱਲ।
ਹੁਣ ਤੱਕ ਤੁਸੀਂ ਟੋਟਲ ਕਿੰਨੀਆਂ ਮੇਲਾਂ ਪਾ ਚੁੱਕੇ ਹੋ ਰਸ਼ੀਆ ਐਮਬੈਸੀ ਨੂੰ ਅਤੇ ਤੁਸੀਂ ਕਿਹੜੇ ਕਿਹੜੇ ਅਫਸਰਾਂ ਨੂੰ ਹੁਣ ਤੱਕ ਮਿਲ ਚੁੱਕੇ ਹੋ ਆਪਣੇ ਬ੍ਰਦਰ ਦੇ ਕੇਸ ਦੇ ਵਿੱਚ, ਜੋ ਕਿ ਰਸ਼ੀਆ ਦੇ ਵਿੱਚ ਫਸਿਆ ਹੋਇਆ ਹੈ?
ਘੱਟੋ ਘੱਟ ਤਾਂ ਮੈਂ 40 ਤੋਂ 45 ਮੇਲਾਂ ਜਿਹੜੀ ਰਸ਼ੀਅਨ ਆਪਣੇ ਇੰਡੀਅਨ ਐਮਬੈਸੀ ਆ, ਉੱਧਰ ਪਾ ਚੁੱਕਾ। 30 ਤੋਂ 35 ਮੇਲਾਂ ਜਿਹੜੀਆਂ ਆਪਾਂ ਇੰਡੀਅਨ ਗੌਰਮੈਂਟ ਨੂੰ ਪਾ ਚੁੱਕੇ ਆ। ਆਪਾਂ ਆਪਣੇ CM ਸਾਹਿਬ ਨੂੰ ਵੀ ਮੇਲਾਂ ਲਗਾਤਾਰ ਪਾ ਰਹੇ ਆ।
ਅੱਛਾ, ਹੁਣ ਕੋਈ ਰਿਪਲਾਈ ਆ ਰਿਹਾ ਹੈਗਾ ਹੈ ਰਸ਼ੀਅਨ ਗੌਰਮੈਂਟ ਵੱਲੋਂ ਜਾਂ ਫਿਰ ਤੁਸੀਂ ਇੰਡੀਅਨ ਗੌਰਮੈਂਟ ਨੂੰ, ਇੰਡੀਅਨ ਐਮਬੈਸੀ ਨੂੰ, ਰਸ਼ੀਅਨ ਐਮਬੈਸੀ ਨੂੰ ਜਿਹੜੀਆਂ ਮੇਲਾਂ ਪਾਈਆਂ ਜਾਂ ਫਿਰ CMO Punjab ਨੂੰ ਜਿਹੜੀਆਂ ਮੇਲਾਂ ਪਾਈਆਂ, ਕੋਈ ਜਵਾਬ ਆ ਰਿਹਾ ਤੁਹਾਨੂੰ?
CM ਸਾਹਿਬ ਵੱਲੋਂ ਤਾਂ ਕੋਈ ਰਿਸਪੌਂਸ ਨਹੀਂ ਆਇਆ, ਕਿਉਂਕਿ ਜਿੰਨੇ ਕੁ ਬੱਚੇ ਫਸੇ ਹੋਏ ਆ, ਇਹ ਇੰਨਾ ਕੁ ਮਾਮਲਾ ਹਾਈਲਾਈਟ ਹੋ ਚੁੱਕਾ ਇਸ ਟਾਈਮ। ਕਿਸੇ ਨੂੰ ਦੱਸਣ ਦੀ ਗੱਲ ਲੋੜ ਨਹੀਂ ਹੈਗੀ ਵੀ ਬੰਦੇ ਉੱਥੇ ਆਪਣੇ ਫਸੇ ਹੋਏ ਆ, ਤਕਰੀਬਨ ਤਕਰੀਬਨ ਸਾਰਿਆਂ ਨੂੰ ਪਤਾ ਹੈ। ਪਰ ਆਪਣੇ ਮਾਨ ਸਾਹਿਬ ਵੱਲੋਂ ਕੋਈ ਹਜੇ ਤੱਕ ਬਿਆਨ ਨਹੀਂ ਆਇਆ, ਨਾ ਸਾਡਾ ਦੁੱਖ ਦਰਦ ਸਾਂਝਾ ਕੀਤਾ ਗਿਆ ਉਹਨਾਂ ਵੱਲੋਂ। ਜਿਹੜੀਆਂ ਉਹਨਾਂ ਨੂੰ ਮੇਲਾਂ ਪਾਈਆਂ ਗਈਆਂ, ਉਹਨਾਂ ਦਾ ਕਿਸੇ ਦਾ ਇੱਕ ਦਾ ਵੀ ਮੈਨੂੰ ਜਵਾਬ ਨਹੀਂ ਆਇਆ।
ਇੰਡੀਅਨ ਐਮਬੈਸੀ ਵੱਲੋਂ ਜਾਂ ਫਿਰ ਰਸ਼ੀਅਨ ਐਮਬੈਸੀ ਵੱਲੋਂ ਕੋਈ ਜਵਾਬ ਆਇਆ?
ਉੱਧਰੋਂ ਮੈਨੂੰ ਦੋ ਵਾਰੀ ਜਵਾਬ ਆ ਚੁੱਕਾ ਵੀ ਅਸੀਂ ਜਿੰਨੇ ਵੀ ਭਾਰਤੀ ਫਸੇ ਹੋਏ ਆ, ਉਹਨਾਂ ਦੇ ਨਾਲ ਲਗਾਤਾਰ ਕੰਟੈਕਟ ਦੇ ਵਿੱਚ ਹੈਗੇ ਆ ਜਾਂ ਉਹਨਾਂ ਨੂੰ ਲੱਭਦੇ ਪਏ ਆ, ਉਹ ਕੋਸ਼ਿਸ਼ ਕਰਦੇ ਪਏ ਆ। ਜੇ ਮੈਂ ਉਹਨਾਂ ਨੂੰ ਮੇਲ ਵਗੈਰਾ ਕਰਦਾ ਵੀ ਆ, ਤੀਸਰੇ ਚੌਥੇ ਦਿਨ ਮੈਨੂੰ ਜਵਾਬ ਆ ਜਾਂਦਾ ਹੈ।
ਮਤਲਬ ਕਿ ਜਵਾਬ ਦੇ ਰਹੇ ਨੇ ਜੇਕਰ ਤੁਸੀਂ ਮੇਲ ਕਰਦੇ ਹੋ। ਅੱਛਾ, ਹੁਣ ਮੈਨੂੰ ਇੰਨਾ ਜ਼ਰੂਰ ਦੱਸੋ, ਇੱਕ ਹੁਣ ਜਿਹੜਾ ਹੈਗਾ ਹੈ ਟਰੈਵਲ ਏਜੰਟ ਫੜਿਆ ਗਿਆ, ਉਸ ਦੇ ਨਾਲ ਤੁਹਾਡੇ ਬ੍ਰਦਰ ਦੇ ਕੋਈ ਤਾਲੁਕ ਸੀਗੇ, ਉਸਨੇ ਵੀਜ਼ਾ ਲਵਾਇਆ ਸੀ ਜਾਂ ਉਸ ਤੋਂ ਇਲਾਵਾ ਵੀ ਕੋਈ ਹੋਰ ਹੈਗੇ ਨੇ?
ਮੇਨ ਜਿਹੜਾ ਸੀਗਾ ਸਰ, ਸੰਦੀਪ ਹੰਸ, ਜਸ਼ਨ ਤੇ ਅੰਕਿਤ ਤੇ ਇੱਕ ਗੁਰਪ੍ਰੀਤ, ਜੋ ਕਿ ਗੁਰਪ੍ਰੀਤ ਇੱਥੋਂ ਭੱਜ ਗਿਆ ਸੀਗਾ ਜਦੋਂ ਅਸੀਂ ਦਰਖਾਸਤ ਦਿੱਤੀ ਸੀ, ਉਹ ਰਸ਼ੀਆ ਭੱਜ ਗਿਆ ਸੀਗਾ। ਉਹ ਸੀਗਾ ਅੰਕਿਤ ਡੋਂਕਰ ਦੇ ਕੋਲ, ਜਿਹੜੇ ਕਿ ਦੋਨੇ ਜਾਣੇ ਉੱਥੇ ਰਹਿ ਰਹੇ ਸੀਗੇ ਤੇ ਉਹ ਇਸ ਟਾਈਮ ਇੰਡੀਆ ਆ ਚੁੱਕੇ ਆ, ਉਹ ਵੀ ਨੇਪਾਲ ਦੇ ਰਸਤੇ ਰਾਹੀਂ। ਉਹ ਦੋ ਨੰਬਰ ਦੇ ਕੰਮ ਕਰਦੇ, ਦੋ ਨੰਬਰ ਦਾ ਵੀਜ਼ਾ ਲਵਾ ਕੇ ਉਹ ਆਏ ਆ, ਕਿਉਂਕਿ ਡਾਇਰੈਕਟ ਉਹ ਆ ਨਹੀਂ ਸਕਦੇ ਇੱਧਰੋਂ, ਉਹ ਬਲੈਕ ਲਿਸਟਡ ਹੈ, ਕਿਉਂਕਿ ਉਹਨਾਂ ਦੀ NOC ਜਾਰੀ ਅਸੀਂ ਕਰਵਾ ਚੁੱਕੇ ਆ। ਉਹ ਡਾਇਰੈਕਟ ਨਹੀਂ ਸੀ ਆ ਸਕਦੇ। ਹੁਣ ਸਾਨੂੰ ਇਹ ਨਹੀਂ ਗੱਲ ਸਮਝ ਆ ਰਹੀ, ਉਹ ਨੇਪਾਲ ਦੇ ਰਸਤੇ ਰਾਹੀਂ ਇੰਡੀਆ ਕਿਵੇਂ ਆ ਗਏ ਆ। ਆ ਪਿੱਛੇ ਜਿਹੇ ਸਾਨੂੰ ਉਹਨਾਂ ਦੀ ਵੀ ਲੋਕੇਸ਼ਨ ਮਿਲੀ ਸੀ, ਚੰਡੀਗੜ੍ਹ ਬੈਠੇ ਹੋਏ ਸੀਗੇ ਉਹ, ਤੇ ਅਸੀਂ ਪੁਲਿਸ ਪਾਰਟੀ ਲੈ ਕੇ ਗਏ ਵੀ ਸੀਗੇ ਉੱਥੇ, ਪਰ ਉਹ ਸਾਨੂੰ ਮਿਲੇ ਨਹੀਂ, ਉੱਥੋਂ ਭੱਜ ਗਏ ਸੀਗੇ।
ਉਸ ਤੋਂ ਬਾਅਦ ਇਸ ਬੰਦੇ ਦੀ ਅਰੈਸਟ ਪਈ ਹੈ। ਹੁਣ ਮੈਂ ਆਸ ਕਰਦਾ ਜਿਹੜੀ ਆਪਣੀ ਪੰਜਾਬ ਪੁਲਿਸ ਹੈ, ਇਹਨਾਂ ਨੂੰ ਵੀ ਜਿਹੜੇ ਬਾਕੀ ਦੇ ਏਜੰਟ ਆ, ਇਹਨਾਂ ਨੂੰ ਥੋੜਾ ਜਿਹਾ ਖੌਫ ਦਿਖਾ ਕੇ ਜਾਂ ਇਹਨਾਂ ਨੂੰ ਕੋਸ਼ਿਸ਼ ਕੀਤਾ ਜਾਵੇ, ਅਰੈਸਟ ਕਰ ਲੂਗੀ ਛੇਤੀ ਤੋਂ ਛੇਤੀ।
ਉਮੀਦ ਹੈਗੀ ਹੈ ਹੁਣ ਕਿ ਤੁਹਾਡਾ ਬ੍ਰਦਰ ਵਾਪਸ ਆ ਸਕਦਾ ਹੈ? ਕੋਈ ਉਮੀਦ ਜਾਗੀ ਹੈ ਹੁਣ ਤੁਹਾਨੂੰ?
ਕਹਿ ਸਕਦੇ ਆ, ਜਦੋਂ ਆਪਾਂ ਮੇਲ ਪਾਉਂਦੇ ਆ ਉਹਦਾ ਕੋਈ ਜਵਾਬ ਨਹੀਂ ਮਿਲਦਾ, ਬੜਾ ਦੁੱਖ ਲੱਗਦਾ। ਪਰ ਆਪਾਂ ਸੈਂਟਰ ਗਵਰਨਮੈਂਟ ਨੂੰ ਮੇਲ ਪਾ ਰਹੇ, ਉਹਨਾਂ ਦਾ ਜਵਾਬ ਆ ਰਿਹਾ। ਉਹਦੇ ਨਾਲ ਸਾਨੂੰ ਥੋੜਾ ਜਿਹਾ ਲੱਗਦਾ ਵੀ ਉਹ ਜਿੰਨੀ ਕੁ ਉਹਨਾਂ ਦੇ ਵੱਲੋਂ ਹੋ ਸਕਦੀ ਹੈ ਉਹ ਕੋਸ਼ਿਸ਼ ਕਰਦੇ ਪਏ। ਸਾਡੀ ਆਸ ਉਮੀਦ ਉਹਨਾਂ ਤੇ ਪੂਰੀ ਬੱਝੀ ਹੋਈ ਹੈ।
ਹੁਣ ਤੱਕ ਤੁਸੀਂ ਟੋਟਲ ਕਿੰਨੇ ਪੈਸੇ ਲਗਾ ਚੁੱਕੇ ਹੋ? ਜਦੋਂ ਵੀਜ਼ਾ ਲਵਾਇਆ ਸੀ ਉਦੋਂ ਬ੍ਰਦਰ ਦੇ ਮਗਰ ਕਿੰਨੇ ਪੈਸੇ ਲਗਾਏ, ਜਦੋਂ ਫਸਿਆ ਉਸ ਤੋਂ ਬਾਅਦ ਕਿੰਨੇ ਪੈਸੇ ਲਗਾ ਚੁੱਕੇ ਹੋ ਹੁਣ ਤੱਕ?
ਜਦੋਂ ਉਹ ਅਰਮੀਨੀਆ ਗਿਆ ਸੀ, 2 ਲੱਖ ਰੁਪਈਆ ਸਾਡਾ ਉਦੋਂ ਖਰਾਬ ਹੋ ਗਿਆ ਕਿਉਂਕਿ ਉੱਥੇ ਉਹਨੂੰ ਕੰਮ ਨਹੀਂ ਮਿਲਿਆ। ਫਿਰ ਉਹਨੇ ਅੱਗੇ ਜਾਣ ਨੂੰ ਕਹਿ ਦਿੱਤਾ। ਅੱਗੇ ਜਾਣ ਵਾਸਤੇ 7 ਲੱਖ ਰੁਪਈਆ ਅਸੀਂ ਹੋਰ ਲਗਾਤਾ ਆਪਣੀ ਜਿਹੜੀ ਆ ਘਰ ਗਿਰਵੀ ਰੱਖ ਕੇ, ਤੇ ਟੋਟਲ ਜਾਣੀ ਕਿ ਅਸੀਂ 9-10 ਲੱਖ ਰੁਪਏ ਦੇ ਥੱਲੇ ਆ ਤੇ ਪੈਸੇ ਵੀ ਚਲੇ ਗਏ ਸਾਡੇ ਹੱਥੋਂ ਤੇ ਸਾਡਾ ਬੱਚਾ ਵੀ ਨਹੀਂ ਸਾਨੂੰ ਮਿਲ ਰਿਹਾ, ਕਿਉਂਕਿ ਅੱਜ 3 ਮਾਰਚ ਦੀ ਲਾਸਟ ਗੱਲ ਹੋਈ ਹੈ। ਉਸ ਤੋਂ ਬਾਅਦ ਸਾਡਾ ਕੋਈ ਕੰਟੈਕਟ ਨਹੀਂ ਹੋਇਆ ਹਜੇ ਤੱਕ ਉਹਦੇ ਨਾਲ।
ਠੀਕ ਹੈ, ਸ਼ੁਕਰੀਆ ਬਾਈ ਜੀ। ਤਾਂ ਇੱਕ ਬਸ ਲਾਸਟ ਸਵਾਲ ਮੇਰਾ ਹੈਗਾ ਹੈ, ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਾ ਹੁਣ ਤੁਹਾਨੂੰ ਲੱਗਦਾ ਹੈ ਕਿ ਵਧੀਆ ਸੀਗਾ, ਇਜ਼ਨਟ ਕਿ ਬਾਹਰ ਜਾ ਕੇ ਕੰਮ ਕਰਨਾ?
ਜਿੰਨਾ ਤੱਕ ਮੈਂ ਭੱਜ ਦੌੜ ਕੇ, ਜਦ ਦਾ ਮੇਰਾ ਬ੍ਰਦਰ ਫਸਿਆ ਹੋਇਆ ਵਾ, ਮੈਂ ਦੇਖਿਆ ਵਾ ਭੱਜ ਦੌੜ ਕੇ, ਕੰਮ ਹੈਗਾ ਜ਼ਰੂਰ ਹੈ ਪਰ ਉਸ ਲੈਵਲ ਦਾ ਨਹੀਂ ਹੈਗਾ ਵੀ ਆਪਾਂ ਆਪਣਾ ਘਰ ਚਲਾ ਸਕੀਏ। ਜੇ ਇੱਧਰ ਕੰਮ ਹੋਵੇ ਤਾਂ ਬੱਚੇ ਬਾਹਰ ਕਿਉਂ ਜਾਣ? ਗੌਰਮੈਂਟ ਨੂੰ ਥੋੜਾ ਜਿਹਾ ਚਾਹੀਦਾ ਜਾਂ ਆਪਣੀ ਸੈਂਟਰ ਗੌਰਮੈਂਟ ਨੂੰ ਵੀ ਥੋੜਾ ਜਿਹਾ ਚਾਹੀਦਾ ਵੀ ਓਪਰਚੁਨਿਟੀਆਂ ਇੱਦਾਂ ਦੀਆਂ ਉਹ ਕੀਤੀਆਂ ਜਾਣ ਜਾਂ ਬਣਾਈਆਂ ਜਾਣ।
ਤਾਂ ਕਿ ਨੌਜਵਾਨ ਇੱਥੇ ਰਹਿਣ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ, ਸ਼ੁਕਰੀਆ ਬਾਈ ਜੀ। ਤਾਂ ਬਿਲਕੁਲ ਇਹ ਬ੍ਰਦਰ ਨੇ ਜਿਨ੍ਹਾਂ ਦਾ ਭਾਈ ਜਿਹੜਾ ਹੈਗਾ ਹੈ ਉਹ ਆਰਮੀ ਜਿਹੜਾ ਹੈਗਾ ਰਸ਼ੀਆ ਦੇ ਵਿੱਚ ਫਸਿਆ ਹੋਇਆ ਹੈ, ਰਸ਼ੀਆ ਆਰਮੀ ਦੇ ਵਿੱਚ ਫਸਾਇਆ ਗਿਆ ਹੈ ਡੌਂਕਰਾਂ ਵੱਲੋਂ। ਪਹਿਲਾਂ ਟਰੈਵਲ ਏਜੰਟ ਵੱਲੋਂ ਇੰਡੀਆ ਤੋਂ ਜਿਹੜਾ ਹੈਗਾ ਉਸ ਨੂੰ ਦੂਸਰੀ ਕੰਟਰੀ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਅੱਗੇ ਜਾਣ ਦੇ ਚਾਅ ਦੇ ਵਿੱਚ ਇਹਨਾਂ ਦੇ ਬ੍ਰਦਰ ਵੱਲੋਂ ਡੌਂਕਰ ਨੂੰ ਕਿਹਾ ਜਾਂਦਾ ਹੈ ਕਿ ਮੈਨੂੰ ਅੱਗੇ ਪਹੁੰਚਾ ਦੇ, ਪਰ ਰਸ਼ੀਆ ਦੇ ਵਿੱਚ 2 ਦਿਨ ਦਾ ਸਟੇ ਦਾ ਕਹਿ ਕੇ ਡੌਂਕਰ ਉਸ ਜਗ੍ਹਾ ਦੇ ਉੱਤੇ ਰੋਕ ਦਿੰਦਾ ਹੈ ਤੇ ਜਿਸ ਤੋਂ ਬਾਅਦ ਇਹਨਾਂ ਦੇ ਬ੍ਰਦਰ ਦੇ ਨਾਲ ਕੁੱਟਮਾਰ ਹੁੰਦੀ ਹੈ, ਇਹਨਾਂ ਤੋਂ ਪੈਸੇ ਮੰਗੇ ਜਾਂਦੇ ਨੇ ਅਤੇ ਇਹਨਾਂ ਦੀ ਜਿਹੜੀ ਹੈ ਉਹ ਆਖਰੀ ਗੱਲਬਾਤ ਉਸ ਦਿਨ ਹੁੰਦੀ ਹੈ। ਤਾਂ ਜਿਸ ਤੋਂ ਬਾਅਦ ਇਹਨਾਂ ਦੇ ਬ੍ਰਦਰ ਦਾ ਕਿਸੇ ਵੀ ਤਰੀਕੇ ਦੇ ਨਾਲ ਅਤਾ ਪਤਾ ਜਿਹੜਾ ਹੈ ਉਹ ਨਹੀਂ ਮਿਲਦਾ ਹੈ। ਪਰ ਕੁਝ ਹੀ ਮਹੀਨਾ ਬਾਅਦ ਇਹਨਾਂ ਨੂੰ ਫਿਰ ਦੁਬਾਰਾ ਫੋਨ ਆਉਂਦਾ ਹੈ ਅਤੇ ਕਿਹਾ ਜਾਂਦਾ ਹੈ ਇਹਨਾਂ ਦੇ ਬ੍ਰਦਰ ਵੱਲੋਂ ਕਿ ਮੈਨੂੰ ਰੂਸੀ ਆਰਮੀ ਦੇ ਵਿੱਚ ਜਿਹੜਾ ਹੈ ਉਹ ਭਰਤੀ ਕਰਾ ਦਿੱਤਾ ਗਿਆ ਹੈ ਤੇ ਹੁਣ ਮੈਨੂੰ ਬਚਾ ਲਓ। ਪਰ ਹੁਣ ਤੱਕ ਇਹਨਾਂ ਵੱਲੋਂ ਕਈ ਜਿਹੜੇ ਨੇ ਉਹ ਥਾਣਿਆਂ ਦੇ ਵਿੱਚ, ਕਈ ਜਗ੍ਹਾਵਾਂ ਦੇ ਵਿੱਚ, ਕਈ ਥਾਵਾਂ ਦੇ ਵਿੱਚ ਮੇਲਾਂ ਭੇਜੀਆਂ ਗਈਆਂ ਨੇ, ਚਾਹੇ ਉਹ ਰਸ਼ੀਅਨ ਐਮਬੈਸੀ ਹੋਵੇ, ਇੰਡੀਅਨ ਐਮਬੈਸੀ ਹੋਵੇ, ਸੈਂਟਰ ਗੌਰਮੈਂਟ ਹੋ ਜਾਂ ਫਿਰ ਸਟੇਟ ਗੌਰਮੈਂਟ ਹੋਵੇ, ਸਾਰਿਆਂ ਨੂੰ ਮੇਲਾਂ ਪਾ ਚੁੱਕੇ ਨੇ, ਪਰ ਕਿਸੇ ਵੀ ਤਰੀਕੇ ਦਾ ਹਾਲੇ ਤੱਕ ਇਹਨਾਂ ਨੂੰ ਕੋਈ ਵੀ ਰਿਸਪੌਂਸ ਦਿਖਦਾ ਹੋਇਆ ਨਜ਼ਰ ਨਹੀਂ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਇਸ ਲਈ ਅਸੀਂ ਦਿਖਾ ਰਹੇ ਹਾਂ ਤਾਂ ਕਿ ਤੁਸੀਂ ਵੀ ਸਾਵਧਾਨ ਰਹੋ ਅਜਿਹੇ ਡੌਂਕਰਾਂ ਤੋਂ ਜੋ ਕਿ ਠੱਗੀ ਕਰਦੇ ਨੇ ਅਤੇ ਜ਼ੋਰ ਸ਼ੋਰ ਤਰੀਕੇ ਦੇ ਨਾਲ ਠੱਗੀ ਕਰਦੇ ਨੇ। ਇਹਨਾਂ ਨੂੰ ਕਿਸੇ ਵੀ ਤਰੀਕੇ ਦਾ ਡਰ ਖੌਫ ਨਹੀਂ ਹੈਗਾ ਹੈ। ਤੁਹਾਡੇ ਪੈਸੇ ਲੁੱਟਣਗੇ ਅਤੇ ਤੁਹਾਨੂੰ ਮਰਦੇ ਹਾਲਾਤ ਦੇ ਵਿੱਚ ਛੱਡ ਜਾਣਗੇ। ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ। ਕੈਮਰਾ ਪਰਸਨ ਪੱਕੇ ਦੇ ਨਾਲ ਰਾਜੂ ਗੁਪਤਾ, ਜਲੰਧਰ।